ਠਹਿਰ ਜਾ।
ਸਾਹਮਣੇ।
ਮਨਾਤਾ ਇੱਥੇ ਵੀ ਗਏ, ਪਰ ਉਹ ਗਏ ਕਿਉਂ? ਉਹਨਾਂ ਨਾਲ ਜਦੋਂ ਪਿੱਤਰਾਂ ਨੂੰ ਪਾਣੀ ਸੁੱਟਦੇ ਸੀ ਹਿੰਦੂ ਲੋਕ, 14,000 ਯੋਜਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸੂਰਜ ਉੱਚਾ ਵਾ, ਉਹਨੂੰ ਇਹ ਪਾਣੀ ਪਿੱਤਰਾਂ ਨੂੰ ਦਿੰਦੇ ਸੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਦਾ ਖੰਡਨ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਾਣੀ ਬਾਹਰ ਨੂੰ ਝੱਟਣ ਡੈ ਪਏ। ਜਿੰਨਾ ਬ੍ਰਾਹਮਣਵਾਦ ਹੀ ਇਕੱਠਾ ਹੋ ਕੇ ਗੁਰੂ ਨਾਨਕ ਸਾਹਿਬ ਦੇ ਕੋਲ ਆਇਆ ਕਿ ਤੂੰ ਪੁੱਠੀ ਰੀਤ ਕਿਉਂ ਚਲਾਉਣ ਡਿਆ? ਉਹਨੇ ਅਸੀਂ ਪੁੱਠੀ ਰੀਤ ਨਹੀਂ ਚਲਾਉਂਦੇ, ਸਾਡੀ ਖੇਤੀ ਕਰਤਾਰਪੁਰ ਆ, ਅਸੀਂ ਉਹਨੂੰ ਪਾਣੀ ਪਾਉਣ ਡਏ ਹਾਂ। ਤੇ ਪੰਡਤਾਂ ਨੇ ਅੱਗੋਂ ਇਹ ਸਵਾਲ ਕੀਤਾ ਕਿ ਏਡੀ ਦੂਰ ਖੇਤੀ 'ਚ ਪਾਣੀ ਕਿਵੇਂ ਜਾਂਦਾ? ਮਹਾਰਾਜ ਜੀ, ਅਸੀਂ ਠੱਲ ਲਾ ਕੇ ਪਾਣੀ ਘੱਲ ਲਾਂਗੇ, ਜਿਹੜਾ 14,000 ਯੋਜਨ ਸੂਰਜ ਉੱਤਾ, ਉੱਥੇ ਤੁਹਾਡਾ ਪਾਣੀ ਕਿੱਥੋਂ ਅੱਪੜਦਾ? ਇਹ ਇਤਿਹਾਸ ਵੇਖ ਲਓ, ਸੀਤਲ ਸਿੰਘ ਨੇ 4000 ਕਿਤਾਬ ਲਿਖੀ ਆ, ਜੋ ਢਾਡੀ ਸਿੰਘ, ਜੋਗਾ ਸਿੰਘ ਜੋਗੀ ਨੇ, ਹੋਰ ਬੇਅੰਤ ਮਹਾਂਪੁਰਖਾਂ ਨੇ ਕਿਤਾਬਾਂ ਲਿਖੀਆਂ ਇਹਦੇ ਉੱਤੇ, ਉਹ ਪੜ੍ਹ ਕੇ ਵੇਖ ਲਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਖੰਡਨ ਕਰਨ ਗਏ ਨੇ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਅੱਗੇ ਹੋਰ ਤੀਰਥਾਂ 'ਤੇ ਗਏ ਨੇ, ਜਿੱਥੇ ਵੀ ਉਹ ਗਏ ਨੇ, ਜੇ ਕਿਸੇ ਮੁਸਲਮਾਨ ਕੋ ਗਏ, ਉਹਨੂੰ ਉਹਨੇ ਪੂਰਾ ਮੁਸਲਮਾਨ ਬਣਾਉਣ ਦਾ ਅਧਿਕਾਰ ਦਿੱਤਾ। ਉਹਨਾਂ ਨੂੰ ਪੂਰਨ ਤੌਰ 'ਤੇ ਆਖਿਆ ਵੀ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੋ, ਇਹ ਜੋ ਤੁਸੀਂ ਕਰ ਰਹੇ ਜੇ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੈੱਡ ਗ੍ਰੰਥੀ ਸਾਹਿਬ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਜੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈੱਡ ਗ੍ਰੰਥੀ ਸਾਹਿਬ।
ਅੱਜ ਦਾ ਵਿਸ਼ਾ ਹੈ ਬਾਬਾ ਹਰਨਾਮ ਸਿੰਘ ਜੀ ਧੁੰਮਾ ਸਾਹਿਬ, ਜਿਹੜੇ ਮੁਖੀ ਦਮਦਮੀ ਟਕਸਾਲ ਵੱਲੋਂ, ਮਹਿਤਾ ਵੱਲੋਂ ਸਿੱਖ ਧਰਮ ਵਿੱਚ ਕੀਤੀ ਜਾ ਰਹੀ ਬੇਪਰਵਾਦੀ ਰੂਹ ਰੀਤਾਂ ਦੀ ਘੁਸਪੈਠ ਨੂੰ ਰੋਕਣ ਸੰਬੰਧੀ। ਸਤਿਕਾਰਯੋਗ ਸਿੰਘ ਸਾਹਿਬ ਜੀ, ਅਸੀਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਤਾਂ ਜੋ ਤੁਸੀਂ ਆਪਣੀ ਵਿਵਾਦਾਂ ਅਤੇ ਅਧਿਕਾਰਤ ਦੀ ਵਰਤੋਂ ਕਰਕੇ ਸਿੱਖ ਧਰਮ ਵਿੱਚ ਆ ਰਹੀਆਂ ਕੁਰੀਤੀਆਂ ਨੂੰ ਠੱਲ੍ਹ ਪਾਓ ਜੀ, ਜਿਵੇਂ ਕਿ ਜਿਵੇਂ ਕਿ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਨਾ ਅਸੀਂ ਹਿੰਦੂ, ਨਾ ਅਸੀਂ ਹਿੰਦੂ, ਨਾ ਅਸੀਂ ਮੁਸਲਮਾਨ, ਸਿੱਖਾਂ ਨੂੰ ਵੱਖਰਾ ਦਰਸਾਇਆ ਗਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਤੀਰਥ ਅਸਥਾਨਾਂ ਤੇ ਇਸ਼ਨਾਨ ਕਰਨ ਤੋਂ ਵਰਜਿਤ ਕਰਦੀ ਹੈ ਅਤੇ ਇੱਕ ਪਰਮਾਤਮਾ ਨਾਲ ਜੋੜਦੀ ਹੈ, ਜਿਸ ਬਾਰੇ ਗੁਰੂ ਸਾਹਿਬ ਜੀ ਅੰਗ 1136 ਤੇ ਫਰਮਾਨ ਕਰਦੇ ਹਨ। ਭੈਰੋਂ ਮਹੱਲਾ ਪੰਜਵਾਂ। ਵਰਤ ਨਾ ਵਰਤ ਨਾ ਰਹੂੰ ਨਾ ਮੈਂ ਮਰਦਾਨਾ, ਤਿਸ ਸੇਵੀ ਜੋ ਰਖੇ ਨਿਧਾਨਾ। ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਤੇ ਦੋਹਾਂ ਨਿਬੇਰਾ। ਰਹਾਉ। ਹਜ ਕਾਬੇ ਜਾਊ ਨਾ ਤੀਰਥ ਪੂਜਾ, ਏਕੋ ਸੇਵੀ ਅਵਰ ਨਾ ਦੂਜਾ। ਪੂਜਾ ਕਰੂੰ ਨਾ ਨਿਵਾਜ ਗੁਜ਼ਾਰੂ, ਏਕ ਨਿਰੰਕਾਰ ਲੈ ਹਿਰਦੇ ਨਮਸਕਾਰੂ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਕਬਹੂ ਕਉ ਕਬੀਰ ਇਹ ਕਿਆ ਬਖਾਨਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ। ਗੁਰੂ ਪੀਰ ਮਿਲ ਖੁਦ ਖਸਮ ਪਛਾਨਾ। ਤੇ ਅੰਗ 976 ਉੱਤੇ 73 ਉੱਤੇ ਗੁਰੂ ਸਾਹਿਬ ਜੀ ਦੱਸਦੇ ਹਨ ਕਿ ਗੰਗਾ ਜਾਉ ਗੋਦਾਵਰ, ਗੰਗਾ ਜਾਉ ਗੋਦਾਵਰ ਜਾਈਏ, ਕੁੰਭ ਜਾਊ ਕੇਦਾਰ ਨਹਾਈਏ, ਗੋਮਤੀ ਸਹਿਜ ਗਊ ਦਾਨ ਕੀਜੇ, ਕੋਟ ਜਾਊ ਤੀਰਥ ਕਰੇ, ਤਨ ਜੋ ਹਿਵਾਲੇ ਗਾਰੇ, ਰਾਮ ਨਾਮ ਰਾਮ ਨਾਮ ਸਰ ਤਉ ਨਾ ਪੂਜੇ। ਅੱਜ ਕੱਲ੍ਹ ਕੁੰਭ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜੋ ਕਿ ਨਿਰੋਲ ਇੱਕ ਵਿਪਰਵਾਦੀ ਰੀਤ ਹੈ, ਜਿਸ ਬਾਰੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਨੂੰ ਸਪਸ਼ਟ ਫਰਮਾਨ ਹੈ ਕਿ ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਭਾਵ ਕਿਸੇ ਸਿੱਖ ਨੇ ਅਜਿਹੀਆਂ ਰੀਤਾਂ ਦਾ ਪਾਲਣ ਨਹੀਂ ਕਰਨਾ, ਅਸਤਾ ਇਹਦਾ ਹਿੱਸਾ ਨਹੀਂ ਬਣਨਾ। ਪਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਪਿਛਲੇ ਦਿਨੀਂ ਪ੍ਰਯਾਗਰਾਜ ਇਲਾਹਾਬਾਦ ਵਿਖੇ ਸਾਥੀਆਂ ਸਮੇਤ ਗਏ ਅਤੇ ਵਿਪਰਵਾਦੀ ਰੀਤ ਮੁਤਾਬਕ ਉੱਥੇ ਉਹ ਡੁਬਕੀਆਂ ਲਾਉਂਦੇ ਨਜ਼ਰ ਆਏ, ਜਿਸ ਕਾਰਨ ਬਾਬਾ ਦੀਪ ਸਿੰਘ ਜੀ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਚਲਾਈ ਹੋਈ ਦਮਦਮੀ ਟਕਸਾਲ ਉਹ ਰੀਤ ਰਿਵਾਜ ਤੋੜਨ ਦਾ ਸੁਨੇਹਾ ਦਿੰਦੀ ਹੈ, ਜਿਸ ਦਾ ਗੁਰੂ ਸਾਹਿਬ ਜੀ ਨੇ ਪੂਰਨ ਖੰਡਨ ਕੀਤਾ ਹੈ। ਸਮਝਦੇ ਹਾਂ ਕਿ ਬਾਬਾ ਹਰਨਾਮ ਸਿੰਘ ਜੀ ਨੇ ਸਾਨੂੰ ਮਨੂ ਸਿਮਰਤੀ ਦੀ ਪ੍ਰੋੜਤਾ ਕੀਤੀ ਹੈ, ਜਿਸ ਪਿੱਛੇ ਭਾਰਤੀ ਹਕੂਮਤ ਦੀ ਸਾਜ਼ਿਸ਼ ਹੈ।
ਪਿਛਲੇ ਦਿਨ ਪਹਿਲਾਂ ਤਾਂ ਜਿਹੜੇ ਮਹਿਤੇ ਤੋਂ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਤੁੰਮਾ, ਉਹਨਾਂ ਨੇ ਜਾ ਕੇ ਬੀਜੇਪੀ ਦੀ ਮਹਾਰਾਸ਼ਟਰ 'ਚ ਹਮਾਇਤ ਕੀਤੀ ਹੈ। ਬੀਜੇਪੀ ਇੱਕ ਹਿੰਦੂ ਰਾਸ਼ਟਰਵਾਦੀ ਪਾਰਟੀ ਹੈ ਤੇ ਜਿਵੇਂ ਤੁਹਾਨੂੰ ਸੁਣਾਇਆ ਹੈਗਾ ਅੰਗ 1136 ਦੇ ਉੱਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿੰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਅਸੀਂ ਆਪਣੇ ਆਪ ਦੇ ਵਿੱਚ ਵੱਖਰੀ ਧਰਮ ਹੈ, ਕੌਮ ਹੈ। ਔਰ ਉਸੀ ਅੰਗ ਦੇ ਵਿੱਚ ਕਹਿੰਦੇ ਹੈਗੇ ਆ ਕਿ ਪੂਜਾ ਕਰੋ ਨਾ ਨਿਵਾਜ ਗੁਜਰਾਊਂ। ਇਹ ਅਸੀਂ ਨਾ ਹਿੰਦੂਆਂ ਦੀ ਪੂਜਾ 'ਚ ਨਾ ਨਮਾਜ਼ 'ਚ ਜਾਂਦੇ ਹੈਗੇ ਆ। ਤੇ ਹਾਂਜੀ, ਤੇ ਕੀ ਕਹਿੰਦੇ ਆ, ਨਾ ਹਮ ਹਜ ਕਾਬੇ ਜਾਓ ਨਾ ਤੀਰਥ ਪੂਜਾ। ਠੀਕ ਹੈ ਨਾ ਜੀ, ਅਸੀਂ ਨਾ ਹਜ ਤੇ ਜਾਂਦੇ ਹਾਂ ਨਾ ਅਸੀਂ ਤੀਰਥ ਪੂਜਾ ਤੇ ਜਾਂਦੇ ਹਾਂ। ਫਿਰ ਬਾਬਾ ਹਰਨਾਮ ਸਿੰਘ ਇਹ ਤੀਰਥ ਪੂਜਾ ਤੇ ਜਾ ਕੇ ਸਾਨੂੰ ਕੀ ਦੱਸਣਾ ਚਾਹੁੰਦੇ ਆ ਕਿ ਹੁਣ ਸਿੱਖ ਧਰਮ ਹਿੰਦੂ ਧਰਮ ਦੇ ਵਿੱਚ ਤਬਦੀਲ ਹੋ ਰਿਹਾ ਹੈਗਾ। ਜਿਹੜੀ ਹਿੰਦੂ ਰਾਸ਼ਟਰਵਾਦੀ ਸੋਚ ਹੈ ਉਹਦਾ ਇੱਕ ਮੁਖੀ ਸਾਵਰਕਰ ਵੀ ਹੈਗਾ। ਸਾਵਰਕਰ ਵੀ ਇਹੋ ਜਿਹੀਆਂ ਰੀਤਾਂ ਰਿਵਾਜਾਂ ਦਾ ਮਜ਼ਾਕ ਵੀ ਉਡਾਉਂਦਾ ਹੈਗਾ, ਪਰ ਇਹਨਾਂ ਨੂੰ ਕੀ ਲੋੜ ਪੈ ਗਈ ਕਿ ਉਹਦੇ ਕਹੇ ਤੇ ਬੀਜੇਪੀ ਦੀ ਸਪੋਰਟ ਕਰੇ ਜਿਹੜਾ ਸਾਵਰਕਰ ਨੂੰ ਪੂਜਦੀ ਹੈ। ਸਾਵਰਕਰ ਕਹਿੰਦਾ ਹੈ ਕਿ ਜਿਹੜੇ ਪਿੱਤਰ ਭੂਮੀ ਹੈ ਉਹਦੇ ਵਿੱਚ ਜਿਹੜੇ ਧਰਮ ਜੰਮੇ ਹੈ, ਕਹਿਣ ਦਾ ਭਾਅ ਹਿੰਦੂ, ਸਿੱਖ, ਮੁਸਲਿਮ, ਬੋਧੀ ਧਰਮ ਜਿਹੜਾ ਧਾਰਾ 25 'ਚ ਵੀ ਉਹਨੇ ਪਵਾਤਾ ਹੈਗਾ, ਉਹ ਪਿੱਤਰ ਭੂਮੀ ਦੇ ਧਰਮ ਕਹਿੰਦਾ ਹੈਗਾ, ਜਿਹਦੇ ਵਿੱਚ ਉਹਦਾ ਕਹਿਣ ਦਾ ਭਾਅ ਕਿ ਜਿਹੜੇ ਧਰਮ ਦੇ ਮੁਖੀ ਸਾਡੇ ਗੁਰੂ ਗੌਤਮ ਬੋਧ ਜੀ, ਮਹਾਵੀਰ ਜੀ, ਇਹ ਸਾਰੇ ਜਿਹੜੇ ਇਸ ਧਰਤੀ ਤੇ ਜੰਮੇ ਆ ਉਹ ਹਿੰਦੂ ਹੈ। ਪਰ ਗੁਰੂ ਸਾਹਿਬ ਸਪਸ਼ਟ ਕਰਦੇ ਆ ਕਿ ਇਹ ਗੱਲ ਝੂਠੀ ਹੈ, ਅਸੀਂ ਨਹੀਂ ਹੈਗੇ ਹਿੰਦੂ, ਅਸੀਂ ਮੁਸਲਮਾਨ ਨਹੀਂ ਹੈਗੇ, ਅਸੀਂ ਗੁਰੂ ਕੇ ਸਿੱਖ ਹੈ। ਫਿਰ ਜਦ ਧੁੰਮਾ ਸਾਹਿਬ ਬੀਜੇਪੀ ਦੀ ਸਪੋਰਟ ਕਰਦੇ ਹੈ, ਕਿ ਉਹ ਇਹਦੇ ਨਾਲ ਸਹਿਮਤੀ ਦਿਖਾ ਰਹੇ ਹੈਗੇ ਹੈ ਕਿ ਜਿਹੜੀ ਹਿੰਦੂ ਰਾਸ਼ਟਰਵਾਦੀ ਪਾਰਟੀ ਹੈ ਧੱਕੇ ਨਾਲ ਸਾਨੂੰ ਧਾਰਾ 25 'ਚ ਘੇਰਾ ਪਾ ਕੇ ਸਾਨੂੰ ਹਿੰਦੂ ਕਹਿੰਦੀ ਹੈ, ਉਹਦੀ ਸਹਿਮਤੀ ਕਰਦੇ ਹੈ? ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਧਾਰਾ 25 ਨੂੰ ਉਹ ਜਿੱਥੇ ਸਾਨੂੰ ਕਹਿੰਦੇ ਆ ਕਿ Sikhs are deemed to be Hindus, ਉਹ ਉਹਦੇ 'ਚ ਮੰਨਦੇ ਆ ਕਿ ਨਹੀਂ ਮੰਨਦੇ, ਅਸੀਂ ਇਹਦੀ ਸਪਸ਼ਟੀਕਰਨ ਮੰਗਦੇ ਆ। ਦੂਜੀ ਗੱਲ, ਜਿਹੜਾ ਇਹਨਾਂ ਨੇ ਜਾ ਕੇ ਇਸ਼ਨਾਨ ਕੀਤਾ ਹੈਗਾ, ਇਹ ਇਸ਼ਨਾਨ ਸਾਨੂੰ ਤੀਰਥ ਜਿਹੜੇ ਦੱਸੇ ਆ ਮਨ ਦੇ ਅੰਦਰ ਦੱਸੇ ਆ, ਰੱਬ ਨੂੰ ਪਾਉਣਾ, ਇੱਕ ਓੰਕਾਰ ਨੂੰ ਪੂਜਣਾ, ਉਹਦੇ ਪ੍ਰਤੀ ਸਾਨੂੰ ਆਦੇਸ਼ ਹੋਇਆ। ਤੇ ਸਪਸ਼ਟ ਰੂਪ 'ਚ ਤੁਹਾਨੂੰ ਉਰੇ ਗੁਰੂ ਸਾਹਿਬ ਦੀ ਬਾਣੀ ਤੋਂ, ਭਾਈ ਗੁਰਦਾਸ ਜੀ ਦੀ ਬਾਣੀ ਤੋਂ, ਸਾਰੇ ਕਿਤੋਂ ਤੁਹਾਨੂੰ ਤੁਲਨਾ ਦਿੱਤੀ ਹੈ ਕਿ ਇਹ ਜਿਹੜਾ ਸਿੱਖਾਂ ਦਾ ਕੰਮ ਹੈ ਜਾ ਕੇ ਤੀਰਥ ਪੂਜਾ ਤੇ ਜਾਣਾ, ਇਹ ਸਾਨੂੰ ਨਹੀਂ ਗੁਰੂ ਸਾਹਿਬ ਦਾ ਹੁਕਮ ਹੈਗਾ, ਫਿਰ ਇਹ ਕਿਉਂ ਕਰ ਰਹੇ ਹੈ? ਦੇਖੋ, ਦਮਦਮੀ ਟਕਸਾਲ ਪਿਛਲੇ ਸਮੇਂ 'ਚ ਬਾਬਾ ਦੀਪ ਸਿੰਘ ਦੀ, ਸੰਤ ਬਾਬਾ ਜਰਨੈਲ ਸਿੰਘ ਦੀ ਸਿੱਖੀ ਸੋਚ ਤੇ ਸਿਧਾਂਤ ਦੇ ਉੱਤੇ ਐਡੇ ਤਗੜੇ ਸਟੈਂਡ ਲੈ ਕੇ ਗਈ ਹੈ, ਜਿਹੜਾ ਆਪਣਾ ਸੀਸ ਵੀ ਤਲੀ ਤੇ ਰੱਖ ਕੇ ਉਰੇ ਬਾਬਾ ਜੀ ਨੇ ਆਪਣੀ ਕੁਰਬਾਨੀ ਦਿੱਤੀ ਹੈ। ਇਹ ਸੀ ਅਕਾਲ ਤਖਤ ਸਾਹਿਬ ਤੇ ਗੋਲੀਆਂ ਉਹਨਾਂ ਦੇ ਸੀਨੇ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਲੱਗੀ ਹੈ। ਤੇ ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਇਹ ਕੰਮ ਆ ਕੇ ਉਰੇ ਕਰਨਾ ਪੈ ਰਿਹਾ, ਤਾਂ ਫਿਰ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਲੇ ਹੋਏ, ਸੰਤ ਕਰਤਾਰ ਸਿੰਘ ਜੀ ਦੇ ਪਲੇ ਹੋਏ ਦਮਦਮੀ ਟਕਸਾਲ ਵਾਲੇ ਕੀ ਕਰ ਰਹੇ ਹੈ? ਉਹ ਕਿਉਂ ਨਹੀਂ ਆ ਕੇ ਕਹਿ ਰਹੇ ਹੈਗੇ ਕਿ ਅਸੀਂ ਕੋਈ ਗਲਤ ਕਰ ਰਹੇ ਹਾਂ? ਜੇ ਗਲਤ ਕਰ ਰਹੇ ਹਾਂ, ਸਾਨੂੰ ਜੁਰਮਾਨਾ ਲਾ ਦਿਓ, ਸਾਨੂੰ ਤਨਖਾਹ ਲਾਹ ਦਿਓ। ਜੇ ਅਸੀਂ ਕੋਈ ਗਲਤ ਸਿੱਖਿਆ ਉਰੇ ਦੇ ਰਹੇ ਹਾਂ, ਅਸੀਂ ਲਿਖ ਕੇ ਸਾਈਨ ਕਰਕੇ ਉਰੇ ਆ ਕੇ ਦੇ ਰਹੇ ਹਾਂ, ਜਿਹੜਾ ਕੰਮ ਟਕਸਾਲ ਨੇ ਕਰਨਾ ਉਹ ਹੁਣ ਮੇਰੇ ਵਰਗੇ ਦੰਬੀਆਂ ਨੂੰ ਕਰਨਾ ਪੈਣਾ ਹੈਗਾ ਜੀ, ਮੂਰਖਾਂ ਨੂੰ। ਉਹ ਵਿਦਵਾਨ ਕਿਉਂ ਨਹੀਂ ਆ ਰਹੇ ਮੂਹਰੇ? ਬੜੀ ਇਹ ਸਿੱਖੀ 'ਚ ਨਿਘਾਰ ਆ ਰਿਹਾ ਹੈਗਾ, ਉਹਨਾਂ ਨੂੰ ਆਪਣੀ ਡਿਊਟੀ ਸੰਭਾਲਣੀ ਚਾਹੀਦੀ ਹੈ। ਕੱਲਾ ਕੱਲਾ ਦਮਦਮੀ ਟਕਸਾਲ ਦਾ ਆਗੂ, ਉਹਨਾਂ ਦਾ ਪ੍ਰਚਾਰਕ ਇਹਦੇ ਬਾਰੇ ਸਪਸ਼ਟੀਕਰਨ ਦੇ ਕਿ ਧੁੰਮੇ ਸਾਹਿਬ ਦਾ ਰਾਹ ਸਹੀ ਹੈ ਕਿ ਜੋ ਗੁਰੂ ਸਾਹਿਬ ਦੀ ਬਾਣੀ 'ਚ ਲਿਖਿਆ ਹੈ ਉਹ ਸਹੀ ਹੈ। ਇਹਦੇ ਬਾਰੇ ਸਾਰਿਆਂ ਨੂੰ ਕਰਨਾ ਪੈਣਾ। ਮੈਂ ਬੇਨਤੀ ਕਰਦਾ ਕਿ 13 ਤਰੀਕ ਨੂੰ ਸੰਤ ਜਰਨੈਲ ਸਿੰਘ, ਮਾਫ ਕਰਨਾ, 12 ਤਰੀਕ ਨੂੰ ਸੰਤ ਜਰਨੈਲ ਸਿੰਘ ਖਾਲਸਾ ਦਾ ਜਨਮ ਦਿਹਾੜਾ, ਜੋ ਕਿ 13ਵੇਂ ਸਾਡੇ 14ਵੇਂ ਸਾਡੇ ਦਮਦਮੀ ਟਕਸਾਲ ਦੇ ਮੁਖੀ ਹੈ, ਉਹਨਾਂ ਦਾ ਜਨਮ ਦਿਹਾੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ। ਤੇ ਜਿਹੜੇ ਦਮਦਮੀ ਟਕਸਾਲ ਦੇ ਆਗੂ ਜਿਹੜਾ ਕੰਮ ਅਸੀਂ ਅੱਜ ਕਰ ਰਹੇ ਹਾਂ।